ਸੱਠ ਪੈਂਹਠ ਸਾਲ ਦੇ ਸਕੂਲ ਵੈਨ ਦੇ ਡਰਾਈਵਰ ਵੱਲੋਂ ਇੱਕ ਗਿਆਰਾਂ ਸਾਲਾਂ ਦੀ ਬੱਚੀ ਦੇ ਨਾਲ ਛੇ-ੜਛਾ-ੜ, ਪਰਿਵਾਰਕ ਮੈਂਬਰਾਂ ਨੇ ਇਸ ਨੂੰ ਲੈ ਕੇ ਸਕੂਲ ਦੇ ਬਾਹਰ ਕੀਤੀ ਨਾਅਰੇਬਾਜ਼ੀ। ਮਾਮਲਾ ਬਠਿੰਡਾ ਦੇ ਸੈਂਟ ਜ਼ੇਵੀਅਰ ਸਕੂਲ ਦਾ, ਜਿੱਥੇ ਇੱਕ ਗਿਆਰਾਂ ਕੁ ਸਾਲਾਂ ਦੀ ਲੜਕੀ ਦੇ ਨਾਲ ਸਕੂਲ ਦੇ ਸਕੂਲ ਦੀ ਇੱਕ ਵੈਨ ਹੈ, ਜੋ ਸਕੂਲ ਵੈਨ ਹੈ, ਉਸ ਦੇ ਵਿੱਚ ਇੱਕ ਡਰਾਈਵਰ ਜੋ ਸੱਠ ਪੈਂਹਠ ਸਾਲ ਦਾ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਇਸ ਗਿਆਰਾਂ ਸਾਲਾਂ ਦੀ ਲੜਕੀ ਦੇ ਨਾਲ ਛੇ-ੜ-ਛਾ-ੜ ਕੀਤੀ ਹੈ ਤੇ ਨਾਲ ਪਰਿਵਾਰਕ ਮੈਂਬਰਾਂ ਨੇ ਇਹ ਵੀ ਇਲਜ਼ਾਮ ਲਗਾਏ ਹੈ ਕਿ ਉਸ ਦੇ ਨਾਲ ਕੋਈ ਹੈਲਪਰ ਲੇਡੀਜ਼ ਨਹੀਂ ਹੁੰਦੀ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਸਕੂਲ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੇ ਨਾਲ ਹੈਲਪਰ ਜਿਹੜੀ ਹੈ ਇੱਕ ਆਪਣੀ ਔਰਤ ਰੱਖੀ ਜਾਵੇ ਤੇ ਜੇ ਇਹ ਕਹਿੰਦੇ ਵੀ ਬੱਸਾਂ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤਾਂ ਇਹਨਾਂ ਬੱਸਾਂ ਦੇ ਉੱਤੋਂ ਆਪਣਾ ਨਾਮ ਹੈ ਜਿਹੜਾ ਉਹ ਹ- ਆਪਣਾ ਹਟਾਇਆ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇੱਥੋਂ ਦੇ ਲੋਕ ਅਤੇ ਐਸਐਚਓ ਥਾਣਾ ਸਿਵਲ ਲਾਈਨ।
ਜੇਵੀਅਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਬਿੱਟੋ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਬਿੱਟੋ ਹਾਏ ਹਾਏ, ਹਾਏ ਹਾਏ ਹਾਏ। ਜੇਵੀਅਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਵੀਅਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚੇ ਨਾਲ ਹੋਏ ਨਹੀਂ ਸਹਾਂਗੇ, ਨਹੀਂ ਸਹਾਂਗੇ। ਜੇਵੀਅਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਵੀਅਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਬਿੱਟੋ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਬਿੱਟੋ ਹਾਏ ਹਾਏ, ਹਾਏ ਹਾਏ ਹਾਏ।
ਇਹ ਕੀ ਕਾਰਨ ਕੀ ਐਜੀਟੇਸ਼ਨ ਕਰ ਰਹੇ ਹੋ ਸਕੂਲ ਦੇ ਬਾਹਰੋਂ ਤੁਸੀਂ? ਕੀ ਘਟਨਾ ਕੀ ਘਟੀ ਹੈ?
ਸਰ, ਇਹ ਨਾ ਤੇਰਾਂ ਤਰੀਕ ਦੀ ਗੱਲ ਹੈ ਜੀ। ਮੇਰੀ ਬੇਟੀ Saint Xavier school Bathinda phase two ਵਿੱਚ ਪੜ੍ਹਦੀ ਹੈ ਜੀ ਇੱਥੇ। Sir, Xavier Saint Xavier school Bathinda ਵਿੱਚ ਪੜ੍ਹਦੀ ਹੈ ਜੀ। ਸਰ, ਮੇਰੀ ਬੇਟੀ ਨੂੰ ਜਦੋਂ ਵੈਨ ਡਰਾਈਵਰ ਸ਼ਾਮ ਨੂੰ ਸਕੂਲੋਂ ਬਾਅਦ ਛੱਡਣ ਆਇਆ ਸਰ, ਜਦੋਂ ਸਾਰੇ ਬੱਚਿਆਂ ਨੂੰ ਛੱਡਣ ਤੋਂ ਬਾਅਦ ਮੇਰੀ ਬੇਟੀ ਇਕੱਲੀ ਰਹਿ ਗਈ ਸਰ, ਇਹਨੇ ਵੈਨ ਡਰਾਈਵਰ ਨੇ ਮੇਰੀ ਬੇਟੀ ਨਾਲ ਛੇੜਖਾਨੀ ਕੀਤੀ ਹੈ ਜੀ। ਫਿਰ ਉਸ ਤੋਂ ਬਾਅਦ ਸਰ ਮੇਰੀ ਬੇਟੀ ਨੇ ਦੋ ਸੰਤਾਲੀ, ਦੋ ਬਵੰਜਾ ਦੇ ਨੀਅਰ ਅਬਾਊਟ ਮੈਨੂੰ ਕਾਲ ਕੀਤੀ। ਸਰ, ਮੈਂ ਅੰਦਰ ਜੌਬ 'ਚ ਸੀਗੀ ਸਰ, ਮੇਰੇ ਤੋਂ ਫੋਨ ਚੱਕ ਨਹੀਂ ਹੋਇਆ। ਸਰ, ਜਦੋਂ ਮੈਂ ਬੇਟੀ ਨੂੰ ਬੈਕ ਕਾਲ ਕੀਤੀ ਤਾਂ ਇਹਨੇ ਰੋਂਦੀ ਰੋਂਦੀ ਦਾ ਹੌਂਕੋ ਹੌਂਕੀ ਬੁਰਾ ਹਾਲ ਸੀ ਬੱਚੇ ਦਾ, ਮੈਨੂੰ ਫੋਨ ਆਇਆ ਵੀ ਮੰਮਾ, ਮੇਰੇ ਨਾਲ ਵੈਨ ਡਰਾਈਵਰ ਨੇ ਇਹ ਕੰਮ ਕਰਤਾ। ਸਰ, ਮੈਂ ਉਹਨੂੰ ਕਿਹਾ ਵੀ ਰੁਕ ਜਾ ਬੇਟਾ, ਤੈਨੂੰ ਪਾਪਾ ਨੂੰ ਭੇਜਦੀ ਹਾਂ ਮੈਂ, ਵੀ ਆਪਾਂ ਆਉਂਦੇ ਹਾਂ। ਸਰ, ਜਦੋਂ ਮੈਂ ਆਈ, ਮੈਂ ਆਪਦੇ ਬੱਚੇ ਨੂੰ ਕੰਸੋਲ ਕੀਤਾ, ਗਲ ਨਾਲ ਲਾਇਆ, ਪਿਆਰ ਨਾਲ ਕੀਤਾ। ਫਿਰ ਸਰ ਨੈਕਸਟ ਮੈਂ ਥਰਮਲ ਥਾਣਾ ਚਲੀ ਗਈ ਸੀ। ਥਰਮਲ ਥਾਣਾ 'ਚ ਪੁਲਿਸ ਵਾਲਿਆਂ ਨੇ ਮੈਨੂੰ ਪ੍ਰੋਪਰ ਕੋਆਪਰੇਟ ਕੀਤਾ। ਮੈਂ ਪ੍ਰਸ਼ਾਸਨ ਤੇ ਕੋਈ ਨਹੀਂ ਉਹ ਕਹੂੰਗੀ ਮੈਨੂੰ ਕੋਆਪਰੇਟ ਨਹੀਂ ਕੀਤਾ, ਪ੍ਰੋਪਰ ਕੋਆਪਰੇਟ ਕੀਤਾ ਗਿਆ ਸਰ ਮੈਨੂੰ। ਉਹਨਾਂ ਨੇ, ਵੈਨ ਮਾਲਕ ਨੇ ਤੇ ਵੈਨ ਐਸੋਸੀਏਸ਼ਨ ਨੇ ਨਾਲ ਦੀ ਨਾਲ ਬੰਦਾ ਅਰੈਸਟ ਵੀ ਕਰਾਤਾ ਜੀ। ਸਰ, ਉਸ ਤੋਂ ਬਾਅਦ ਜਦੋਂ ਮੈਂ ਫ੍ਰੀ ਹੋ ਗਏ ਐਫ ਆਈ ਆਰ ਪ੍ਰੋਸੈਸ ਤੋਂ, ਆਪਦੇ ਸਟੇਟਮੈਂਟਸ ਵਗੈਰਾ ਦੇਣ ਤੋਂ ਬਾਅਦ, ਜਦੋਂ ਸਕੂਲ ਨੂੰ ਇਨਫੋਰਮ ਕਰਨਾ ਚਾਹਿਆ ਵੀ ਮੈਂ ਹੁਣ ਚਲੋ ਸਕੂਲ ਨੂੰ ਵੀ ਇਨਫੋਰਮ ਕਰਦੀ ਹਾਂ। ਸਰ, ਪਹਿਲਾਂ ਮੇਰੀ ਹਿੰਨੂ ਮੈਮ ਨਾਲ ਗੱਲ ਹੋਈ। ਹਿੰਨੂ ਮੈਮ ਨੇ ਸਰ ਮੇਰੇ ਨਾਲ ਬਹੁਤ ਵਧੀਆ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਮੈਮ, ਬੱਚੇ ਨਾਲ ਗਲਤ ਹੋਇਆ, ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਨਾ ਕੋਆਰਡੀਨੇਟਰ ਮੈਮ ਨੂੰ ਇਨਫੋਰਮ ਕਰ ਦਿਓ। ਸਰ, ਜਦੋਂ ਮੈਂ ਅਰਚਨਾ ਮੈਮ ਕੋਆਰਡੀਨੇਟਰ ਨੂੰ ਫੋਨ ਕੀਤਾ, ਸਰ ਅਰਚਨਾ ਮੈਮ ਦੀ ਕੋਈ ਸਟੇਟਮੈਂਟ, ਪਹਿਲਾਂ ਤਾਂ ਸਰ ਇਹ ਫੋਨ ਨਹੀਂ ਚੱਕਦੀਆਂ ਮੈਮ, ਇਹਨਾਂ ਨੂੰ ਮੈਸੇਜ ਛੱਡਣੇ ਪੈਂਦੇ ਆ ਵੀ ਸਾਡੀ ਗੱਲ ਸੁਣ ਲਓ, ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਸਰ, ਇਹ ਅੱਧੇ ਘੰਟੇ ਬਾਅਦ, ਜਦੋਂ ਮੈਸੇਜ ਛੱਡਣ ਤੋਂ ਬਾਅਦ ਅੱਧਾ ਘੰਟਾ ਪੰਦਰਾਂ ਮਿੰਟ ਬਾਅਦ ਮੈਂ ਦੁਬਾਰਾ ਕਾਲ ਕੀਤੀ ਜੀ, ਤੇ ਫਿਰ ਇਹਨਾਂ ਨੇ ਮੈਮ ਨਾਲ ਮੇਰੇ ਨਾਲ ਗੱਲ ਕੀਤੀ। ਮੈਮ ਦਾ ਬੜਾ ਰੂਡ ਬਿਹੇਵੀਅਰ ਸੀ। "क्या हुआ?
ਮੈਂ ਕਿਹਾ ਮੈਮ ਵੀ ਬੱਚੇ ਨਾਲ ਮਿਸ ਹੈਪਨਿੰਗ ਹੋ ਗਈ, ਮੇਰੇ ਤੋਂ ਪ੍ਰੋਪਰ ਵਰਡਸ ਨਹੀਂ ਦੱਸੇ ਗਏ। ਮੈਂ ਕਿਹਾ ਜੋ ਜੈਂਟਸ ਕਰਦੇ ਹੁੰਦੇ ਮੇਰੇ ਬੱਚੇ ਨਾਲ, ਮੈਮ ਉਹ ਚੀਜ਼ ਹੋ ਗਈ ਵੀ ਗਲਤ ਹੋ ਗਿਆ ਮੇਰੇ ਬੱਚੇ ਨਾਲ। ਤੇ ਕਹਿੰਦੇ ਸਕੂਲ, ਇਹਨਾਂ ਦੀ ਇੱਕੋ ਸਟੇਟਮੈਂਟ ਫਸਟ ਆਈ, ਵੈਨਾਂ ਪ੍ਰਾਈਵੇਟ ਨੇ, ਸਕੂਲ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਕਿਹਾ ਮੈਮ ਮੈਨੂੰ ਪਤਾ ਵੈਨਾਂ ਪ੍ਰਾਈਵੇਟ ਹੈ, ਕੋਈ ਗੱਲ ਨਹੀਂ, ਪਰ ਫਿਰ ਵੀ ਮੇਰਾ ਇਨਫੋਰਮ ਕਰਨਾ ਬਣਦਾ ਸੀ ਜੀ, ਬੱਚੇ ਦਾ ਕੰਮ ਹੈ, ਮੇਰਾ ਬਣਦਾ ਸੀ ਇਨਫੋਰਮ ਕਰਨਾ। ਹੁਣ ਦੱਸੋ ਜੀ ਕਰਾਂ? ਕਹਿੰਦੇ ਕੱਲ ਆ ਜਾਣਾ, ਫਾਦਰ ਸੇ ਮਿਲ ਜਾਣਾ। ऐसे कैसे कर दिया, ऐसे ऐसे कैसे ਲੋਕ ਹੈ। ਬਸ ਇਹ ਕਹਿ ਕੇ ਸਰ ਮੈਮ ਨੇ ਫੋਨ ਕੱਟਤਾ ਜੀ। ਫਿਰ ਸਰ ਫਰਦਰ ਬਸ ਮੇਰੇ ਹੁਣ ਇੱਕੋ ਹੀ ਚੀਜ਼ ਹੈ, ਜੇ ਕਹਿੰਦੇ ਆ ਸਰ ਵੀ ਵੈਨਾਂ ਪ੍ਰਾਈਵੇਟ ਨੇ, ਵੈਨਾਂ ਦੀ ਪ੍ਰਮੋਸ਼ਨ ਤਾਂ ਪੂਰੀ ਕਰ ਰਹੇ ਹੈ। ਵੈਨਾਂ ਇਹਨਾਂ ਦਾ ਨਾਮ ਲੈ ਕੇ ਸਾਰੇ ਬਠਿੰਡੇ ਵਿੱਚ ਘੁੰਮਦੀਆਂ ਫਿਰਦੀਆਂ ਨੇ, ਇਹਨਾਂ ਦੀ ਪ੍ਰਮੋਸ਼ਨ ਹੋ ਰਹੀ ਹੈ। ਜਿੱਥੇ ਪ੍ਰਮੋਸ਼ਨ ਦਾ ਨਾਮ ਹੈ ਉੱਥੇ ਤਾਂ ਜੀ ਤੁਹਾਡਾ ਸਕੂਲ ਹੈ, ਜਿੱਥੇ ਜੇ ਜ਼ਿੰਮੇਵਾਰੀ ਦਾ ਨਾਮ ਹੈ ਉੱਥੇ ਜੀ ਸਾਡਾ ਸਕੂਲ ਹੈ ਨਹੀਂ। ਨਹੀਂ ਜ਼ਿੰਮੇਵਾਰੀ ਚੱਕਦੇ ਸਰ, ਜਮ੍ਹਾਂ ਨਾ ਜ਼ਿੰਮੇਵਾਰੀ ਚੱਕਦੇ। ਅਸੀਂ ਤਿੰਨ ਸਾਲ ਦਾ ਆਪਦਾ ਬਲੂੰਗੜਾ ਸਾਢੇ ਤਿੰਨ ਸਾਲ ਦਾ ਛੱਡਦੇ ਹਾਂ ਸਰ ਇਹਨਾਂ ਕੋਲੇ, ਬੱਚੇ ਨੂੰ ਪੂਰਾ ਬੋਲਣਾ ਵੀ ਨਹੀਂ ਆਉਂਦਾ ਹੁੰਦਾ, ਅਸੀਂ ਇਹਨਾਂ ਕੋਲੇ ਛੱਡਦੇ ਹਾਂ। ਤੇ ਸਰ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਬੱਚੇ ਦਾ ਹਾਲ ਪੁੱਛਣ?
ਹੁਣ ਡਿਮਾਂਡ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਸਰ ਮੇਰੀ ਡਿਮਾਂਡ ਇਹੀ ਹੈ ਵੀ ਅਰਚਨਾ ਮੈਮ ਰਿਟਨ ਚ ਅਪੋਲੋਜਾਈਜ਼ ਕਰਨ ਸਾਡੇ ਤੋਂ। ਸਰ ਪ੍ਰਿੰਸੀਪਲ ਸਰ ਬਾਹਰ ਆ ਕੇ, ਹੁਣ ਮੈਂ ਮੇਰਾ ਕੱਲੀ ਦਾ ਮੁੱਦਾ ਨਹੀਂ ਦਾ, ਸਾਰੇ ਪੇਰੈਂਟਸ ਦਾ ਮੁੱਦਾ ਹੈ ਸਰ। ਅਰਚਨਾ ਜਿਹੜਾ ਪ੍ਰਿੰਸੀਪਲ ਸਰ ਹੈ ਬਾਹਰ ਆ ਕੇ ਸਾਡੀ ਡਿਮਾਂਡ ਸੁਣਨ, ਸਕੂਲ ਤੋਂ ਬਾਹਰ ਆ ਕੇ ਜੀ, ਅੰਦਰੋਂ ਏਸੀ ਰੂਮ ਤੋਂ ਬਾਹਰ ਨਿਕਲਣ। ਅਸੀਂ ਵੀ ਖੜੇ ਹਾਂ, ਅਸੀਂ ਵੀ ਏਸੀਆਂ 'ਚ ਰਹਿਣ ਵਾਲੇ ਲੋਕ ਹੈ, ਅਸੀਂ ਵੀ ਬਾਹਰ ਹੀ ਖੜੇ ਹਾਂ ਸਰ, ਵੀ ਬਾਹਰ ਆਉਣ, ਸਾਡੇ ਪੇਰੈਂਟਸ ਦੀ ਗੱਲ ਸੁਣਨ। ਫਰਦਰ ਸਰ ਜਾਂ ਤਾਂ ਵੈਨਾਂ ਨੂੰ ਹੌਲੀ ਹੌਲੀ ਪ੍ਰਾਈਵੇਟ ਲਿਖ ਦੇਣਾ, ਆਪਾਂ ਵੈਨਾਂ ਦੇ ਉੱਪਰੋਂ ਨਾਮ ਚੱਕ ਦੇਣਾ। ਸਾਡੀਆਂ ਵੈਨਾਂ ਵਾਲਿਆਂ ਨਾਲ ਅਸੀਂ ਆਪੇ ਡੀਲ ਕਰ ਲਾਂਗੇ, ਚਾਹੇ ਕਿ ਦੋ ਰੁਪਈਏ ਵੱਧ ਦੇ ਦਈਏ, ਹੈ ਨਾ ਜੀ। ਤੇ ਉਸ ਜਾਂ ਫਿਰ ਇਹ ਵੈਨਾਂ ਨੂੰ ਅੰਡਰ ਪੂਰਾ ਪ੍ਰੋਪਰ ਆਪਦੇ ਕਰਨ, ਡੀ ਸੀ ਸਾਹਿਬ ਗਾਈਡਲਾਈਨਸ ਕਰਨ ਵੀ ਪ੍ਰੋਪਰ ਜੀ ਪੀ ਐਸ ਟਰੈਕ ਹਰ ਇੱਕ ਵੈਨ ਦੇ ਵਿੱਚ ਹੋਵੇ, ਪ੍ਰੋਪਰ ਇੱਕ ਫੀਮੇਲ ਸਟਾਫ ਹਰ ਇੱਕ ਵੈਨ ਦੇ ਵਿੱਚ ਹੋਵੇ ਜੀ। ਇਹ ਮੇਰੀ ਹਾਂਜੀ, ਕੋਈ ਨਹੀਂ ਹੈਗਾ ਤੇ ਸਰ ਇੱਕ ਜੇ ਮੇਰੇ ਬੱਚੇ ਸਕੂਲ ਵਿੱਚ ਰਹਿੰਦੇ ਆ, ਪਹਿਲੀ ਗੱਲ ਤਾਂ ਮੈਂ ਕੋਸ਼ਿਸ਼ ਕਰੂੰਗੀ ਨਾ ਰੱਖਾਂ।
ਫੀਮੇਲ ਜਵਾਬ ਨਾ ਜੀ ਨਾ, ਜੇਵੀਅਰ ਜਾਂ ਨਾ ਜੋਤਮ ਡਰਾਈਵਰ।
ਇਨ ਕੇਸ ਚਲੋ ਬਹੁਤ ਵੱਡੇ ਸੁਪਨੇ ਸਿਫਾਰਸ਼ਾਂ ਲਵਾ ਲਵਾ ਸਰ ਅਸੀਂ ਐਡਮਿਸ਼ਨਾਂ ਕਰਾਈਆਂ, ਤਰਲੇ ਮਿੰਨਤੇ ਕਰ ਕਰ ਕਰਕੇ। ਜੇ ਮੇਰੇ ਬੱਚੇ ਸਕੂਲ 'ਚ ਰਹਿੰਦੇ, ਹਰ ਇੱਕ ਪੇਰੈਂਟ ਦਾ ਸੁਪਨਾ ਹੁੰਦਾ ਮੇਰਾ ਬੱਚਾ ਵੱਡੇ ਤੋਂ ਵੱਡੇ ਸਕੂਲ ਵਿੱਚ ਪੜ੍ਹੇ, ਹਰ ਇੱਕ ਪੇਰੈਂਟਸ ਇਹ ਚੀਜ਼ ਸੋਚਦਾ ਸਰ। ਜੇ ਮੇਰੇ ਬੱਚੇ ਇੱਥੇ ਰਹਿੰਦੇ ਆ, ਮੈਨੂੰ ਰਿਟਰਨ 'ਚ ਦੇਣ ਵੀ ਮੇਰੇ ਬੱਚਿਆਂ ਨੂੰ ਕੋਈ ਹਰਾਸ ਨਹੀਂ ਕੀਤਾ ਜਾਊਗਾ, ਕੋਈ ਉਹਨਾਂ ਨੂੰ ਮੈਂਟਲੀ ਹਰਾਸਮੈਂਟ ਦਾ ਸਾਹਮਣਾ, ਕੋਈ ਉਹਨਾਂ ਨੂੰ ਪਾਰਸ਼ੈਲਿਟੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੀ। ਇਹੀ ਮੇਰੀ ਰਿਕੁਐਸਟ ਹੈ।
ਮੈਂ ਭਰਤ ਜਿੰਦਲ। ਇਹ ਬੱਚਾ ਕੱਲਾ ਇਹ ਭੈਣਜੀਆਂ ਦਾ ਬੱਚਾ ਨਹੀਂ ਹੈ, ਇੱਕ ਇੱਕ ਬੰਦੇ ਦਾ ਬੱਚਾ ਨਹੀਂ ਹੈ, ਇਹ ਬੱਚਾ ਕਿਸੇ ਦਾ ਵੀ ਹੋ ਸਕਦਾ ਹੈ। ਇਹ ਜਾਤੀ ਨਾ ਤਾਂ ਅਸੀਂ ਸਹਾਵਾਂਗੇ, ਇਹ ਜਾਤੀ ਬਿਲਕੁਲ ਨਾ ਇਨਸਾਫੀ ਹੈ ਕਿ ਇੱਕ ਡਰਾਈਵਰ ਕਿ ਜਿਹੜਾ ਕਿ ਇੱਕ ਇੱਕ ਆਪਾਂ ਸਕੂਲ ਨੂੰ ਕਹਿੰਦੇ ਹਾਂ ਕਿ ਮਾਂ-ਬਾਪ ਨਾਲੋਂ ਵੱਧ ਹੁੰਦਾ ਸਕੂਲ, ਤੇ ਉਹਦਾ ਡਰਾਈਵਰ ਇਹ ਬੱਚੇ ਨਾਲ ਛੇੜਖਾਨੀ ਕਰੇ। ਇੱਕ ਪਾਸੇ ਸਕੂਲ ਕਹਿੰਦਾ ਕਿ ਬੱਸਾਂ ਪ੍ਰਾਈਵੇਟ ਹੈ ਤੇ ਦੂਸਰੇ ਪਾਸੇ ਉਹਨਾਂ ਦਾ ਆਪਦਾ ਸਕੂਲ ਦਾ ਨਾਮ ਲਿਖਾਈ ਬੈਠਾ ਹੈ। ਇਹ ਕਿੱਥੋਂ ਦਾ ਇਨਸਾਫ ਹੈ? ਇਹਦੇ 'ਚ ਇੱਕ ਲੇਡੀਜ਼, ਜਿਵੇਂ ਸੁਪਰੀਮ ਕੋਰਟ ਦੇ ਆਰਡਰ ਹੈ, ਲੇਡੀ ਸਟਾਫ ਵੀ ਹੋਣਾ ਚਾਹੀਦਾ ਹੈ ਤੇ ਡੀਸੀ ਸਾਹਿਬ ਨੂੰ ਇੱਕ ਜਿਵੇਂ ਜੀਪੀਐਸ ਦੇ ਨਾਲ ਉਹ ਆਪ- ਕੈਮਰੇ ਦਾ ਸਿਸਟਮ ਵੀ ਹੋਣਾ ਚਾਹੀਦਾ ਹੈ। ਸਕੂਲ ਇਸ ਗੱਲ ਤੇ ਜਿਹੜੀ ਕੋਆਰਡੀਨੇਟਰ ਮੈਡਮ ਹੈ, ਉਹ ਬਿਲਕੁਲ ਸਟਾਫ ਲੋਕਾਂ ਨਾਲ ਗਲਤ ਬਿਹੇਵੀਅਰ ਕਰਦੀ ਹੈ ਅਤੇ ਇਹ ਮਤਲਬ ਕਿ ਜਾਤੀ ਨਾ ਤਾਂ ਅਸੀਂ ਸਹਾਵਾਂਗੇ। ਅਸੀਂ ਪਬਲਿਕ ਦੇ ਵਿੱਚ ਇਸ ਚੀਜ਼ ਦੀ ਮਾਫੀ ਮੰਗਵਾਵਾਂਗੇ ਤੇ ਅਸੀਂ ਇੱਕੋ ਗੱਲ ਅਪੀਲ ਕਰਦੇ ਹਾਂ ਕਿ ਬੱਸਾਂ ਨੂੰ ਇਹ ਆਪਦੇ ਅੰਡਰ ਲੈਣ ਤੇ ਤਾਂ ਜੋ ਕਿਸੇ ਵੀ ਬੱਚੇ ਨਾਲ ਜ਼ਿਆਦਤੀ ਨਾ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਸਰਬਜੀਤ ਸਿੰਘ, ਪ੍ਰਧਾਨ ਗੱਤਕਾ ਦਲ ਪੰਜਾਬ, ਹੈੱਡਕੁਆਟਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਪਹੁੰਚੇ ਹਾਂ ਜੀ।
ਹਾਂਜੀ ਹਾਂਜੀ।
ਹਾਂਜੀ, ਅਸੀਂ ਅਸੀਂ ਇਸ ਇੱਥੋਂ ਸਾਨੂੰ ਖਬਰ ਲੱਗੀ ਸੀ, ਉਸ ਬੱਚੀ ਨੂੰ ਅਸੀਂ ਪਰਿਵਾਰ ਨੂੰ ਘਰੇ ਜਾ ਕੇ ਵੀ ਉਹ ਬੱਚੀ ਦਾ ਅਸੀਂ ਪਤਾ ਲਿਆ, ਦੋ ਦਿਨ ਪਹਿਲਾਂ ਮਿਲ ਕੇ ਆਏ ਆ। ਜਿਹੜਾ ਉਹ ਹਰਕਤ ਕਰਨ ਵਾਲਾ ਬੰਦਾ ਜਿਹੜਾ ਉਹ ਗ੍ਰਿਫਤਾਰ ਹੋ ਗਿਆ, ਉਹਦੇ ਉੱਤੇ ਪਰਚਾ ਦਰਜ ਹੋ ਗਿਆ। ਪਰ ਜਿਹੜੇ ਸਕੂਲ ਵਾਲੇ ਆ, ਇਹਨਾਂ ਦੇ ਕੰਨ ਦੇ ਉੱਤੇ ਇੱਕ ਜੂੰ ਨਹੀਂ ਸਰਕੀ। ਇਹਨਾਂ ਨੇ ਮਤਲਬ ਇਹਨਾਂ ਦਾ ਮਤਲਬ ਸਿਰਫ ਤੁਹਾਡੇ ਪੰਜਾਬ ਦਾ ਪੈਸਾ ਲੁੱਟਣ ਤੇ ਆ ਤੇ ਫੀਸਾਂ ਭਰਾਉਣ ਤੇ ਆ। ਇਹਨਾਂ ਨੂੰ ਤੁਹਾਡੇ ਬੱਚਿਆਂ ਨਾਲ ਇੱਥੋਂ ਪਤਾ ਲੱਗਦਾ ਵੀ ਕੋਈ ਵੀ ਲਗਾਓ ਨਹੀਂ। ਆਪਾਂ ਟੀਚਰ ਨੂੰ ਟੀਚਰ ਨੂੰ ਜਿਹੜਾ ਮਾਂ ਪਿਓ ਸਮਝਦੇ ਆ, ਆਪਾਂ ਕਹਿੰਦੇ ਆ ਵੀ ਬੱਚਿਆਂ ਦਾ ਜਨਮ ਦੇਣ ਵਾਲਾ ਮਾਂ ਪਿਓ ਮਾਂ-ਬਾਪ ਪਹਿਲਾਂ ਹੁੰਦਾ, ਜਿਹੜੇ ਟੀਚਰ ਹੁੰਦੇ ਨੇ, ਗੁਰੂ ਹੁੰਦੇ ਨੇ, ਇਹ ਇਹ ਦੂਜੇ ਮਾਂ-ਬਾਪ ਆ ਜਿਹੜੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰਦੇ ਆ। ਤੇ ਉਹਨਾਂ ਨੇ ਬੱਚੇ ਨਾਲ ਐਡਾ ਹਾਦਸਾ ਹੋਣ ਦੇ ਬਾਵਜੂਦ ਬੱਚੇ ਦਾ ਇੱਕ ਪਤਾ ਤੱਕ ਨਹੀਂ ਲਿਆ। ਇੱਥੋਂ ਤੱਕ ਕਿ ਉਹਨਾਂ ਦੇ ਪੇਰੈਂਟਸ ਨੇ ਜਦੋਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਰੂਡ ਬਿਹੇਵੀਅਰ ਕੀਤਾ। ਉਹ ਇਸੇ ਗੱਲ ਤੋਂ ਮਤਲਬ ਵੀ ਪੱਲਾ ਛਡਾ ਗਏ, ਕਹਿੰਦੇ ਵੀ ਜਿਹੜੀਆਂ ਬ- ਬੱਸਾਂ ਇਹ ਪ੍ਰਾਈਵੇਟ ਆ। ਅਸੀਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਆ, ਅੱਜ ਇਹਨਾਂ ਨਾਲ ਹੋਈ ਆ, ਕੱਲ੍ਹ ਨੂੰ ਤੁਹਾਡੇ ਵੀ ਕਿਸੇ ਬੱਚੇ ਨਾਲ ਹੋ ਸਕਦੀ ਹੈ। ਇਹ ਅੱਗ ਜੇ ਕਿਸੇ ਤੇ ਲੱਗੀ ਆ ਤਾਂ ਤੁਹਾਡਾ ਫਰਜ਼ ਬਣਦਾ ਉਹਨਾਂ ਦੇ ਨਾਲ ਖੜੋ। ਇਹ ਨਾ ਦੇਖੋ ਵੀ ਉਹਨਾਂ ਉਹ ਪ੍ਰੋਬਲਮ 'ਚ ਨੇ ਅਸੀਂ ਨਾ ਆਈਏ, ਕਿਸੇ ਨਾਲ ਵੀ ਇਹ ਧੱਕਾ ਹੋ ਸਕਦਾ, ਕੱਲ੍ਹ ਨੂੰ ਫਿਰ ਤੁਹਾਡੇ ਨਾਲ ਕੌਣ ਖੜੂਗਾ? ਸੋ ਪੰਥ ਵੱਲੋਂ ਅਸੀਂ ਡਟ ਕੇ ਹਮਾਇਤ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਇਸ ਪਰਿਵਾਰ ਨਾਲ ਖੜੇ ਆ। ਸੰਘਰਸ਼ ਤੱਕ ਜਿੱਥੇ ਤੱਕ ਵੀ ਜਾਣਾ ਪਊ ਅਸੀਂ ਜਾਵਾਂਗੇ।
ਸਕੂਲ ਪ੍ਰਸ਼ਾਸਨ ਦਾ ਤੁਹਾਡੇ ਕੋਲ ਆਇਆ ਬਾਬਾ ਜੀ ਕੌਣ?
ਸਾਡੇ ਕੋਲੇ ਕੋਈ ਕੋਈ ਉਹਨਾਂ ਬੰਦਿਆਂ ਨੇ ਕੰਟੈਕਟ ਨਹੀਂ ਕਰਿਆ। ਅਸੀਂ ਕੱਲ੍ਹ ਦਾ ਪਾਇਆ ਸੀਗਾ। ਉਹਨਾਂ ਦਾ ਤਾਂ ਇੱਥੋਂ ਤੱਕ ਦੱਸਦੇ ਆ ਵੀ ਕੋਈ ਬੰਦਾ ਕਿੱਡੀ ਵੀ ਪ੍ਰੋਬਲਮ 'ਚ ਹੋਵੇ, ਕੋਈ ਪੇਰੈਂਟਸ ਜਾਂ ਉਹਨਾਂ ਦੇ ਬੱਚੇ, ਉਹ ਪਹਿਲਾਂ ਉਹਨਾਂ ਨੂੰ ਮੈਸੇਜ ਛੱਡਦੇ ਆ। ਜੇ ਉਹਨਾਂ ਨੇ ਮੈਸੇਜ ਸੀਨ ਕਰਿਆ ਤਾਂ ਉਹ ਗੱਲ ਕਰਦੇ, ਨਹੀਂ ਗੱਲ ਹੀ ਨਹੀਂ ਕਰਦੇ। ਇੱਥੋਂ ਤੱਕ ਕਿ ਉਹ ਗੱਲ ਵੀ ਨਹੀਂ ਕਰਦੇ। ਇੰਨਾ ਇਹਨਾਂ ਦਾ ਸਟੇਟਸ ਜਿਹੜਾ ਇਹਨਾਂ ਨੇ ਚੱਕਿਆ ਹੋਇਆ, ਇਹ ਇਹ ਮੂਰਖਤਾ ਇਹ ਆਪਣੇ ਲੋਕਾਂ ਦੀ। ਬੜੇ ਵੱਡੇ ਵੱਡੇ ਸਕੂਲ ਆ, ਤੁਸੀਂ ਇੱਥੇ ਡੋਨੇਸ਼ਨਾਂ ਵੀ ਦਿੰਦੇ ਹੋ, ਰਿਸ਼ਵਤਾਂ ਦੇ ਦੇ ਬੱਚੇ ਭਰਤੀ ਕਰਾਉਂਦੇ ਆ, ਅਫਸਰਾਂ ਦੀਆਂ ਸਿਫਾਰਸ਼ਾਂ ਆਪਾਂ ਆਪਾਂ ਬੱਚੇ ਭਰਤੀ ਕਰਾਉਂਦੇ ਆਹ ਕੁਛ ਕਰਨ ਨੂੰ ਭਰਤੀ ਕਰਾਉਂਦੇ ਆਪਾਂ। ਆਪਾਂ ਬੱਚਿਆਂ ਨੂੰ ਜੇ ਆਪ- ਆਪਦੀ ਸਿੱਖਿਆ ਹੇਠ ਚੰਗੇ ਸਕੂਲ ਦੇ ਵਿੱਚ ਪੜ੍ਹਾ ਸਕਦੇ ਆ। ਅੱਜ ਕੱਲ੍ਹ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਬੜੀਆਂ ਵੱਡੀਆਂ ਪੜ੍ਹਾਈਆਂ। ਇੱਥੇ ਨਾ ਮੈਨੂੰ ਸਵੇਰੇ ਵੀ ਫੋਨ ਆਇਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਇੱਥੇ ਟੀਚਰ ਹੈਗਾ, ਉਹ ਮੇਰਾ ਜੂਨੀਅਰ ਆ, ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਮੇਰਾ ਜੂਨੀਅਰ ਆ। ਉਹਦਾ ਮੈਨੂੰ ਅਹ, ਉਹ ਮੇਰੇ ਤੋਂ ਤਿੰਨ ਸਾਲ ਜੂਨੀਅਰ ਆ। ਹਲੇ ਉਹ ਅਹ, ਬਹੁਤ ਨੀਚੇ- ਛੋਟੇ ਲੈਵਲ ਦਾ ਹਲੇ ਉਹ ਕੋਰਸ ਕਰੀ ਜਾਂਦਾ, ਉਹ ਇੱਥੇ ਵਿਚਾਰਾ ਟੀਚਰ ਲੱਗਿਆ ਹੋਇਆ। ਉਹ ਕਹਿੰਦਾ, ਬਾਬਾ ਜੀ ਤੁਸੀਂ ਸਾਡੇ ਸਕੂਲ 'ਚ ਆਉਣਾ? ਮੈਂ ਕਿਹਾ ਹਾਂ। ਇੱਥੇ ਉਹ ਉਹ ਅਹ, ਸਕੂਲ 'ਚ ਰੱਖਦੇ ਇਹ ਜਿਨ੍ਹਾਂ ਦੀ ਆਪਦੀ ਪੜ੍ਹਾਈ ਦਾ ਮਿਆਰ। ਇੱਕ ਪਾਸੇ ਤੁਹਾਡੇ ਕੋਲੇ ਮਤਲਬ TET NET clear student teacher ਹੁੰਦੇ ਆ, ਸਰਕਾਰ ਐਡੇ ਐਡੇ ਪ੍ਰਬੰਧ ਕਰਦੀ ਆ, ਟੈਟ ਨੈਟ ਕਲੀਅਰ ਟੀਚਰ ਹੁੰਦੇ ਆ, ਉੱਥੇ ਆਪਾਂ ਉਹ- ਉਹਨੂੰ ਆਪਾਂ ਸਟੇਟਸ ਘੱਟ ਮੰਨਦੇ ਆ। ਲੋਕਾਂ ਦੇ ਵਿੱਚ ਇਹ ਮੰਨਦੇ ਆ ਵੀ ਆਪਾਂ ਅੱਜ ਕੀ ਕਵਾਂ ਵੀ ਮੇਰਾ ਸਕੂਲ, ਮੇਰਾ ਬੱਚਾ ਜਿਹੜਾ ਉਹ ਜ਼ੇਵੀਅਰ 'ਚ ਨਹੀਂ ਪੜ੍ਹਦਾ ਜੀ, ਮੇਰਾ ਅਹ, ਬੱਚਾ ਜਿਹੜਾ ਫਲਾਣੇ ਪਬਲਿਕ ਸਕੂਲ 'ਚ ਪੜ੍ਹਦਾ। ਉਹਨੂੰ ਸਟੇਟਸ ਦੇ ਮਾਰੀ ਐਡੇ ਐਡੇ ਸਕੂਲਾਂ ਦੇ ਵਿੱਚ ਬੱਚੇ ਭੇਜੀ ਜਾਂਦੇ ਹੋ, ਬੱਚਿਆਂ ਨਾਲ ਕੀ ਕੁਛ ਹੋਈ ਜਾਂਦਾ, ਇਹ ਇਹ ਤੇ ਸੋਚਣ ਦੀ ਲੋੜ ਆ ਜੀ, ਹਨਾ ਜੀ।
ਸਕੂਲ ਦੇ ਬਾਹਰ ਐਜੀਟੇਸ਼ਨ ਕਰ ਰਹੇ ਨੇ, ਕਦੋਂ ਦੀ ਘਟਨਾ ਹੈ ਤੇ ਕੀ ਕਾਰਵਾਈ ਕੀ ਹੋਈ ਸੀ ਪੁਲਿਸ ਵੱਲੋਂ ਪਹਿਲਾਂ ਇਸ ਮਾਮਲੇ 'ਚ?
ਇਹ ਪਿਛਲੇ ਦਿਨੇ ਇੱਕ ਜ਼ੇਵੀਅਰ ਸਕੂਲ 'ਚ ਜਿਹੜੀ ਲੜਕੀ ਪ- ਪੜ੍ਹਦੀ ਸੀ ਇੱਥੇ, ਤੇ ਉਹਦੇ ਨਾਲ ਜਿਹੜਾ ਡਰਾਈਵਰ ਸੀਗਾ ਵੈਨ ਦਾ, ਉਹਦੇ ਵੱਲੋਂ ਕੋਈ ਛੇੜਖਾਨੀ ਵਗੈਰਾ ਦੇ ਜਿਹੜੇ ਐਲੀਗੇਸ਼ਨ ਸੀਗੇ, ਉਸ ਸੰਬੰਧੀ ਜਿਹੜੀ ਹੈਗੀ ਐਫ ਆਈ ਆਰ ਥਾਣਾ ਥਰਮਲ ਵਿਖੇ ਅ, ਦਰਜ ਰਜਿਸਟਰ ਹੋ ਕੇ ਉਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤੇ ਅੱਜ ਜਿਹੜਾ ਹੈਗਾ ਇੱਥੇ ਅ, ਸਾਨੂੰ ਸੀਗਾ ਵੀ ਜਿਹੜਾ ਹੈਗਾ ਜ਼ੇਵੀਅਰ ਸਕੂਲ ਕੋਲੇ ਮੇਰੇ ਪੇਰੈਂਟਸ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ, ਜਿਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਜਿਹੜੀ ਹੈਗੀ ਫੋਰਸ ਜਿਹੜੀ ਹੈਗੀ ਹੈ ਕੀਤੀ ਗਈ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਆਰੋਪੀ ਅਰੈਸਟ ਹੋ ਗਿਆ ਸਰ ਇਸ ਮਾਮਲੇ 'ਚ?
ਉਸ ਸੰਬੰਧੀ ਜਿਹੜਾ ਹੈਗਾ ਤੁਹਾਨੂੰ ਜਾਣਕਾਰੀ ਹੈਗੀ ਆ, ਆਪਣਾ ਸੰਬੰਧਿਤ ਜਿਹੜੇ ਐਸਐਚਓ ਦੇ ਸਕਦੇ ਆ ਸਾਰੀ ਜਾਣਕਾਰੀ।